ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Berujgar Sangha Morcha ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Berujgar Sangha Morcha ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੇਰੁਜ਼ਗਾਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੋ ਅ, ਸਾਥੀ ਜਸਵੰਤ ਜੀ।
ਬਹੁਤ ਹੀ ਸਤਿਕਾਰਯੋਗ ਸਾਥੀਓ, ਬੇਰੁਜ਼ਗਾਰ ਸਾਥੀਓ, ਤੁਹਾਨੂੰ ਪਤਾ ਹੈ ਲੰਬੇ ਸਮੇਂ ਤੋਂ ਮੰਗ ਪੱਤਰ ਦੇਣ ਦੀ ਮੁਹਿੰਮ ਵਿੱਢੀ ਹੋਈ ਹੈ। ਤਾਂ ਸਾਥੀਓ, ਵੱਖ-ਵੱਖ ਜਗ੍ਹਾ ਤੇ ਮੰਗ ਪੱਤਰ ਦਿੱਤੇ ਗਏ ਨੇ। ਤਾਂ ਅੱਜ ਸਾਥੀਓ ਅਨੰਦਪੁਰ ਸਾਹਿਬ ਸਿੱਖਿਆ ਮੰਤਰੀ ਦੇ ਘਰ ਪਹੁੰਚਿਆ ਤੇ ਅਜੇ ਤੱਕ ਕੋਈ ਅ, ਮੰਗ ਪੱਤਰ ਲੈਣ ਨਹੀਂ ਪਹੁੰਚਿਆ। ਤਾਂ ਸਾਥੀਓ, ਤੁਹਾਨੂੰ ਪਤਾ ਹੈ ਜੇ ਤੁਸੀਂ ਘਰਾਂ 'ਚ ਬੈਠੇ ਹੋ, ਇਸ ਤਰ੍ਹਾਂ ਆਪਣੀਆਂ ਮੰਗਾਂ ਦਾ ਹੱਲ ਨਹੀਂ ਹੋਣ ਵਾਲਾ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ, ਜਿਹੜੀਆਂ ਮਾਸਟਰ ਕੇਡਰ ਦੀ ਆਪਣੀਆਂ ਮੰਗਾਂ ਨੇ, ਜਿਵੇਂ ਕਿ ਆਪਾਂ ਮਾਸਟਰ ਕੇਡਰ ਦੀ ਵੱਡੀ ਭਰਤੀ ਲਈ ਲੜ ਰਹੇ ਹਾਂ, ਪਚਵੰਜਾ ਪਰਸੈਂਟ ਲਈ ਲੜ ਰਹੇ ਹਾਂ ਤੇ ਲੈਕਚਰਰ ਦੇ ਵਿਸ਼ੇ ਦੇ ਸਾਰੀਆਂ ਅਸਾਮੀਆਂ, ਸਾਰੇ ਵਿਸ਼ਿਆਂ ਦੇ ਅਸਾਮੀਆਂ ਲਈ ਲੜ ਰਹੇ ਹਾਂ। ਤਾਂ ਸਾਥੀਓ, ਘਰਾਂ ਚੋਂ ਬਾਹਰ ਨਿਕਲੋ। ਜੇਕਰ ਆਪਣੀਆਂ ਚੋਣਾਂ ਤੋਂ ਬਾਅਦ ਕੋਈ ਭਰਤੀ ਵੱਡੀ ਨਹੀਂ ਦਿੰਦੇ ਤਾਂ ਆਪਾਂ ਬਹੁਤ ਵੱਡੇ ਸੰਘਰਸ਼ ਵੱਲ ਵਧਾਂਗੇ। ਸਾਥੀਓ, ਜੇਕਰ ਇਹ ਨਹੀਂ ਕਹਿੰਦੇ, ਭਰਤੀ ਨਹੀਂ ਦਿੰਦੇ, ਤਾਂ ਆਉਣ ਵਾਲੇ ਸਮੇਂ 'ਚ ਆਪਾਂ ਇਹ ਜਿਮਣੀ ਚੋਣ ਹੋਣ ਵਾਲੀਆਂ ਨੇ ਲੋਕ ਸਭਾ ਦੇ ਵਿੱਚ, ਕਿਤੇ ਨਾ ਕਿਤੇ ਜਿਮਣੀ ਚੋਣ ਜ਼ਰੂਰ ਹੋਣਗੀਆਂ, ਤਾਂ ਆਪਾਂ ਇਹਨਾਂ ਦਾ ਵੱਧ ਤੋਂ ਵੱਧ ਵਿਰੋਧ ਕਰਾਂਗੇ। ਮੈਂ ਜਸਵੰਤ ਕਬਾਇਆ, ਧੰਨਵਾਦ ਸਾਥੀਓ।
ਬੇਰੁਜ਼ਗਾਰਾਂ ਦਾ ਏਕਾ ਜਿੰਦਾਬਾਦ, ਬੇਰੁਜ਼ਗਾਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
Berujgar Sangha Morcha ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵੋਟਾਂ ਵੇਲੇ ਕੀਤੇ ਵਾਅਦੇ ਪੂਰੇ ਕਰੋ, ਪਚਵੰਜਾ ਪਰਸੈਂਟ ਦੀ ਸ਼ਰਤ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਪੂਰੇ ਕਰੋ, ਪੂਰੇ।
ਲੈਕਚਰਰ ਦੀਆਂ ਅਸਾਮੀਆਂ ਦਾ ਇਸ਼ਤਿਹਾਰ ਜਾਰੀ ਕਰੋ, ਜਾਰੀ ਕਰੋ, ਜਾਰੀ। ਮਾਸਟਰ ਕੇਡਰ ਦੀਆਂ ਅਸਾਮੀਆਂ ਦਾ ਇਸ਼ਤਿਹਾਰ ਜਾਰੀ ਕਰੋ, ਜਾਰੀ ਕਰੋ, ਜਾਰੀ। Art And Craft the paper ਤੁਰੰਤ ਲਵੋ, ਤੁਰੰਤ ਲਵੋ, ਤੁਰੰਤ ਲਵੋ। ਬੇਰੁਜ਼ਗਾਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। Berujgar multipurpose health worker union ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬੇਰੁਜ਼ਗਾਰਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੋ ਸਾਥੀਓ, ਅਗਲੀ ਬ੍ਰੇਕ ਤੁਰੰਤ ਬਾਅਦ, ਉਮੀਦ ਹੈ ਸ਼ਾਇਦ ਸਾਡੀ ਮੰਗ ਤੇ ਗੌਰ ਹੋਵੇ। ਅਗਲਾ ਫੇਰ ਤੁਹਾਨੂੰ ਅਪਡੇਟ ਸ਼ੇਅਰ ਕਰਾਂਗੇ। ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਅਸੀਂ ਅੱਜ ਪਿੰਡ ਗੰਭੀਰਪੁਰਾ ਪਹੁੰਚੇ ਹਾਂ ਸਿੱਖਿਆ ਮੰਤਰੀ ਹਰਜੋਤ ਬੈਂਸ ਨੂੰ ਮੰਗ ਪੱਤਰ ਦੇਣ ਵਾਸਤੇ। ਤੁਹਾਡਾ ਧੰਨਵਾਦ।